ਪੰਜਾਬ 'ਚ ਇੱਕ ਵਾਰ ਫਿਰ ਤੋਂ ਬੇਅ\ਦਬੀ ਦੀ ਘਟਨਾ ਵਾਪਰੀ ਹੈ। ਇੱਕ ਘਟਨਾ ਨਡਾਲਾ 'ਚ ਵਾਪਰੀ ਹੈ, ਜਿੱਥੇ ਦੇ ਜੱਜੀ ਮਾਰਗ ਤੇ ਪੈਂਦੇ ਛੱਪੜ ਕਿਨਾਰਿਓਂ ਤਿੰਨ ਗੁਟਕਾ ਸਾਹਿਬ ਤੇ ਵੱਖ-ਵੱਖ ਧਰਮਾਂ ਨਾਲ ਸੰਬੰਧਿਤ ਧਾਰਮਿਕ ਫੋਟੋਆਂ ਇਤਰਾਜ਼ਯੋਗ ਹਾਲਾਤ 'ਚ ਪਾਈਆਂ ਗਈਆਂ ਨੇ। ਇਸ ਦੀ ਜਾਣਕਾਰੀ ਉੱਥੇ ਹੀ ਨੇੜੇ ਖੇਤਾਂ 'ਚ ਕੰਮ ਕਰ ਰਹੇ ਇੱਕ ਵਿਅਕਤੀ ਦੇ ਵੱਲੋਂ ਸੰਬੰਧਿਤ ਸਥਾਨਕ ਗੁਰਦੁਆਰਾ ਬਾਉਲੀ ਸਾਹਿਬ ਦੇ ਮੈਨੇਜਰ ਨੂੰ ਦਿੱਤੀ ਗਈ। ਇਸ ਤੋਂ ਬਾਅਦ ਮੈਨੇਜਰ ਆਪਣੀ ਟੀਮ ਦੇ ਨਾਲ ਮੌਕੇ ਤੇ ਪੁੱਜੇ ਤੇ ਬੜੇ ਹੀ ਸਤਿਕਾਰ ਦੇ ਨਾਲ ਛੱਪੜ 'ਚੋਂ ਗੁਟਕਾ ਸਾਹਿਬ ਅਤੇ ਧਾਰਮਿਕ ਫੋਟੋਆਂ ਨੂੰ ਬਾਹਰ ਕੱਢਿਆ ਤੇ ਗੁਰਦੁਆਰਾ ਸਾਹਿਬ ਲਿਜਾਇਆ ਗਿਆ। ਇਸ ਦੌਰਾਨ ਸੂਚਨਾ ਮਿਲਣ ਤੇ ਡੀਐਸਪੀ ਭੁਲੱਥ, ਥਾਣਾ ਮੁਖੀ ਸੁਭਾਨਪੁਰ ਪੁਲਿਸ ਪਾਰਟੀ ਸਣੇ ਮੌਕੇ ਤੇ ਪੁੱਜੇ। ਉਹਨਾਂ ਵੱਲੋਂ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਤੇ ਗੱਲਬਾਤ ਕਰਦਿਆਂ ਡੀਐਸਪੀ ਨੇ ਦੱਸਿਆ ਹੈ ਕਿ ਗੁਰਦੁਆਰਾ ਸਾਹਿਬ ਦੇ ਮੈਨੇਜਰ ਵੱਲੋਂ ਮਿਲੀ ਸ਼ਿਕਾਇਤ ਦੇ ਆਧਾਰ ਤੇ ਅਣਪਛਾਤੇ ਵਿਅਕਤੀ ਖਿਲਾਫ ਮਾਮਲਾ ਦਰਜ ਕੀਤਾ ਜਾ ਰਿਹਾ ਹੈ। ਇਸ ਮੌਕੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਵੱਲੋਂ ਪੂਰੀ ਘਟਨਾ ਦੀ ਵਿਸਥਾਰ ਦੇ ਨਾਲ ਜਾਣਕਾਰੀ ਦਿੱਤੀ ਗਈ। ਉਹਨਾਂ ਵੱਲੋਂ ਕੀ ਕਿਹਾ ਗਿਆ ਹੈ, ਸੁਣੋ।
ਹਾਂਜੀ ਮੈਨੇਜਰ ਸਾਹਿਬ, ਕੀ ਕਹਿਣਾ ਚਾਹੁੰਦੇ ਆ ਜਿਹੜੇ ਆਹ ਘਟਨਾ ਹੋਈ ਜਿਹੜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਤਕਰੀਬਨ 9 ਕੁ ਵਜੇ ਇੱਥੋਂ ਫੋਨ ਗਿਆ ਆ ਕਿ ਜੱਜੀ ਮਾਰਗ ਤੇ ਛੱਪੜ ਵਿੱਚ ਕੋਈ ਧਾਰਮਿਕ ਨਿਤਨੇਮ ਦੇ ਗੁਟਕੇ, ਫੋਟੋਆਂ ਵਗੈਰਾ ਛੱਪੜ ਸੁੱਟੀਆਂ ਨੇ ਤੇ ਮੈਂ ਆ ਕੇ ਮੌਕਾ ਦੇਖਿਆ ਹੈਗਾ ਤੇ ਇਹ ਜਿੰਨਾ ਇਹ ਪ੍ਰੇਮੀਆਂ ਨੇ ਕੀਤਾ ਹੈ, ਬਹੁਤ ਗਲਤ ਕੀਤਾ ਹੈਗਾ, ਕਿਉਂਕਿ ਗੁਰੂ ਨਾਲ ਕਿਸੇ ਨਾਲ ਕੋਈ ਦੁੱਖ ਨਹੀਂ ਹੋਣਾ ਚਾਹੀਦਾ ਹੈਗਾ। ਗੁਰੂ ਘਰ ਸਭ ਵਾਸਤੇ ਇੱਕ ਹੀ ਹਨ, ਚਾਹੇ ਕੋਈ ਮੰਦਿਰ ਹੈ ਜਾਂ ਮਸਜਿਦ ਹੈ, ਚਾਹੇ ਕੋਈ ਗੁਰਦੁਆਰਾ ਆ। ਇਹ ਜੋ ਕੀਤਾ ਕਿਸੇ ਨੇ ਗਲਤ ਕੀਤਾ ਹੈਗਾ, ਇਹ ਨਹੀਂ ਸੀ ਕਰਨਾ ਚਾਹੀਦਾ ਹੈਗਾ। ਆਪਾਂ ਤੁਰੰਤ ਆ ਕੇ ਮੌਕਾ ਦੇਖਿਆ ਹੈਗਾ ਤੇ ਆ ਕੇ ਇਹਨੂੰ ਆਪਣੇ ਛੱਪੜ ਚੋਂ ਮਕੇ ਫੜ ਕੇ ਤੇ ਆਪਾਂ ਮਕੇ ਗੁਰੂ ਘਰ ਵਾਸਤੇ ਲੈ ਕੇ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦੂਜੀ ਬੇਨਤੀ ਇਹ ਹੈ ਸੰਗਤ ਨੂੰ ਵੀ ਜੇਕਰ ਆਪਾਂ ਗੁਰੂ ਘਰ ਦੇ ਵਿੱਚ ਆਪਾਂ ਗੁਰੂ ਘਰੋਂ ਲਿਆ ਕੇ ਨਿਤਨੇਮ ਦੇ ਗੁਟਕੇ ਜਾਂ ਪੋਥੀਆਂ ਆਪਾਂ ਉਹਦੀ ਸੰਭਾਲ ਨਹੀਂ ਕਰ ਸਕਦੇ ਤੇ ਘਰਾਂ 'ਚ ਨਾ ਰੱਖੋ, ਗੁਰੂ ਘਰ ਜਾ ਕੇ ਹੀ ਆਪਣਾ ਨਿਤਨੇਮ ਕਰ ਲਿਆ ਕਰੋ। ਇਸ ਕਰਕੇ ਸੰਗਤ ਨੂੰ ਸੁਚੇਤ ਹੋਣਾ ਚਾਹੀਦਾ ਹੈਗਾ ਵੀ ਇਹ ਗੁਰੂ ਦੀ ਬੇਅ\ਦਬੀ ਸਭ ਤੋਂ ਬਹੁਤ ਵੱਡੀ ਬੇਅ\ਦਬੀ ਹੈਗੀ ਆ। ਇਹ ਤੋਂ ਆਪਾਂ ਨੂੰ ਸੁਚੇਤ ਹੋ ਕੇ ਇਹ ਕੰਮ ਕਰਨ ਦੀ ਲੋੜ ਹੈਗੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।